ਨਮਸਕਾਰ ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ ਵਿਕਸਿਤ ਭਾਰਤ ਸੰਕਲਪ ਯਾਤਰਾ ਅਧੀਨ ਕੇਂਦਰੀ ਯੋਜਨਾਵਾਂ ਦਾ ਲਾਭ ਜਮਿਨੀ ਪੱਧਰ ਤੱਕ ਪਹੁੰਚਾਉਣ ਦੇ ਮੰਤਵ ਦੇ ਨਾਲ ਅਤੇ ਲਾਭਪਾਤਰੀਆਂ ਨੂੰ ਭਲਾਈ ਸਕੀਮਾਂ ਦੇ ਲਾਭ ਪ੍ਰਤੀ ਵੱਧ ਤੋਂ ਵੱਧ ਜਾਗਰੂਕਤਾ ਫੈਲਾਉਣ ਦੇ ਲਈ ਅੱਜ ਰੋਪੜ ਜ਼ਿਲ੍ਹੇ ਦੇ ਵਿੱਚ ਰੋਪੜ ਬਲਾਕ ਦੇ ਪਿੰਡ ਕਨੋਲਾ ਵਿਖੇ ਇੱਕ ਸਮਾਗਮ ਕੀਤਾ ਗਿਆ ਜਿੱਥੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੇਸ਼ ਭਰ ਤੋਂ ਜੁੜੇ ਲੋਕਾਂ ਨਾਲ ਸੰਵਾਦ ਪ੍ਰੋਗਰਾਮ ਵੀ ਐਲਸੀਡੀ ਲਗਾ ਕੇ ਦਿਖਾਇਆ ਗਿਆ ਇਸ ਕੇ ਕੇਂਦਰੀ ਮੰਤਰੀ ਜਲ ਸ਼ਕਤੀ ਗਜੇਂਦਰ ਸਿੰਘ ਸ਼ਿਕਾਵਤ ਵਿਸ਼ੇਸ਼ ਰੂਪ ਦੇ ਵਿੱਚ ਸ਼ਾਮਲ ਹੋਏ। ਉਹਨਾਂ ਦੇ ਨਾਲ ਪੰਜਾਬ ਭਾਜਪਾ ਨੇਤਾ ਵਾਈਸ ਪ੍ਰਧਾਨ ਸੁਭਾਸ਼ ਸ਼ਰਮਾ ਭਾਰਤੀ ਜਨਤਾ ਪਾਰਟੀ ਦੇ ਰੋਪੜ ਜ਼ਿਲ੍ਹਾ ਪ੍ਰਧਾਨ ਅਜੀਤ ਸਿੰਘ ਲਾਲਪੁਰਾ ਜਤਿੰਦਰ ਸਿੰਘ ਅਟਵਾਲ ਪੰਜਾਬ ਬੁਲਾਰਾ ਵੀ ਮੌਜੂਦ ਸਨ। ਇਸ ਮੌਕੇ ਕੇਂਦਰੀ ਮੰਤਰੀ ਨੇ ਕਿਹਾ ਕਿ ਇਸ ਸੰਕਲਪ ਯਾਤਰਾ ਦੇ ਦੌਰਾਨ ਕੇਂਦਰ ਸਰਕਾਰ ਦੀ ਲੋਕਪੱਖੀ ਨੀਤੀਆਂ ਸੰਬੰਧੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਰੋਪੜ ਤੋਂ ਪੰਜਾਬ ਟੀਵੀ ਪ੍ਰਾਇਮ ਦੇ ਲਈ ਪੁਲਕੀਤ ਕੁਮਾਰ ਦੀ ਰਿਪੋਰਟ। भी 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 वो वो लोगों तक पहुंच नहीं रही इसलिए कारण आपको गवर्नर साहब को लोगों में जाना पड़ रहा है ऐसी स्कीमों में ऐसा नहीं है भारत सरकार में माननीय नरेंद्र मोदी जी जब प्रधानमंत्री बने तब से देश की हर योजना हर एक पात्र व्यक्ति तक पहुंचनी चाहिए हंड्रेड परसेंट इस लक्ष्य को लेकर के योजनाओं को प्रारंभ किया था लेकिन बहुत सारे कारण ऐसे हैं गांव में बैठा हुआ कोई गरीब शायद किसी कोने में युवा किसी भी योजना से वंचित रह गया हो उसको पहचान करके उस तक लाभ पहुंचे इस दृष्टिकोण से देश भर में इस योजना को प्रारंभ इस यात्रा को प्रारंभ किया गया ताकि सरकार सामने से आकर के गरीब के जीवन में परिवर्तन लाने वाली हर एक योजना का लाभ गरीब तक मिल सके इसके लिए काम करें सर एसओएन e. की मीटिंग आप लेने जा रहे हैं लिए क्या रूपरेखा सर उसकी <laughs>